ਉਹ ਇੱਕ ਜਣਾ ਬੋਲਿਆ ਕਰੋ, ਵਿੱਚ ਹੀ ਕਰ।
ਡੰਪ ਹਟਾਓ, ਡੰਪ ਹਟਾਓ, ਡੰਪ ਹਟਾਓ, ਡੰਪ ਹਟਾਓ, ਡੰਪ ਹਟਾਓ, ਜਾਨ ਬਚਾਓ।
ਸਿਆਪਾ ਨਗਰ ਕੌਂਸਲ ਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ
ਬੁੜੀਆਂ ਨੂੰ ਕੱਟ ਲਗਾ।
ਪੁਤਲਾ ਫੂਕਿਆ ਹੈ, ਉਹ ਨਗਰ ਕੌਂਸਲ ਦਾ ਫੂਕਿਆ ਹੈ, ਕਿਉਂਕਿ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਨੇ, ਉਹ ਉੱਚ ਅਧਿਕਾਰੀਆਂ ਨੂੰ ਸਹੀ ਸੂਚਨਾ ਨਹੀਂ ਪਹੁੰਚਾ ਰਹੇ। ਉਹ ਸੂਚਨਾ ਕੁਝ ਇਸ ਹਿਸਾਬ ਨਾਲ ਤੋੜ ਮਰੋੜ ਕੇ ਪਹੁੰਚਾਉਂਦੇ ਨੇ, ਜਿਹਦੇ ਨਾਲ ਸਾਡਾ ਮਸਲਾ ਨਹੀਂ ਹੱਲ ਹੋ ਰਿਹਾ। ਮਸਲਾ ਤੁਹਾਨੂੰ ਮੈਂ ਅੱਜ ਦੁਬਾਰਾ ਸਮਝਾ ਦਿੰਦਾ। ਇੱਥੇ ਨਗਰ ਕੌਂਸਲ ਨੇ ਇੱਕ ਐਮਆਰਐਫ ਸ਼ੈੱਡ ਬਣਾਇਆ ਹੈ, ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਹੈ। ਉਹਦਾ ਇੱਕੋ ਹੀ ਕੰਮ ਹੁੰਦਾ ਕਿ ਸ਼ਹਿਰ ਦਾ ਕੂੜਾ ਉਹਦੇ ਵਿੱਚ ਜਾਵੇ, ਪਰ ਨਗਰ ਕੌਂਸਲ ਨੇ ਆਪਦਾ ਸਾਰਾ ਕੂੜਾ ਉਸ ਐਮਆਰਐਫ ਸ਼ੈੱਡ ਦੇ ਨਾਲ 5 ਕਿੱਲਾ ਜ਼ਮੀਨ ਹੈ, ਉਹਦੇ ਤੇ ਸਿੱਟਣਾ ਸ਼ੁਰੂ ਕਰਤਾ, ਜਿਹਦੇ ਨਾਲ ਉਸ ਏਰੀਏ 'ਚ ਜ਼ਮੀਨ ਤੋਂ 5 ਫੁੱਟ ਉੱਤੇ ਤੱਕ ਦਾ ਕੂੜਾ ਬਣ ਚੁੱਕਿਆ ਹੁਣ ਤੱਕ। ਇਹ ਕੂੜਾ 2022 ਤੋਂ ਲੈ ਕੇ ਹੁਣ ਤੱਕ ਲਗਾਤਾਰ ਉੱਥੇ ਸੁੱਟਿਆ ਜਾ ਰਿਹਾ ਹੈ, ਜਿਹਦੇ ਨਾਲ ਲੋਕਾਂ ਦੇ ਸਿਹਤ ਨੂੰ ਬਹੁਤ ਜ਼ਿਆਦਾ ਹਾਨੀਕਾਰਕ ਨੁਕਸਾਨ ਪਹੁੰਚ ਰਹੇ ਨੇ। ਉੱਥੇ ਅੱਗ ਲੱਗ ਜਾਂਦੀ ਹੈ, ਜਿਹਦੇ ਨਾਲ ਘਰਾਂ 'ਚ ਧੂੰਆਂ ਐਂਟਰ ਹੋ ਜਾਂਦਾ ਹੈ। ਸਾਡੀਆਂ ਸਰਕਾਰ ਨੂੰ ਇੱਕੋ ਹੀ ਮੰਗਾਂ ਨੇ ਕਿ ਐਮਆਰਐਫ ਸ਼ੈੱਡ ਨੂੰ ਰਿਹਾਇਸ਼ੀ ਇਲਾਕੇ 'ਚ ਬੰਦ ਕੀਤਾ ਜਾਵੇ। ਦੂਸਰੀ ਮੰਗ ਇਹ ਹੈ ਕਿ ਜਿਹੜਾ ਵੀ ਕੂੜਾ ਗੈਰ ਕਾਨੂੰਨੀ ਤਰੀਕੇ ਨਾਲ ਬਾਹਰ ਪਿਆ ਹੈ, ਉਹਨੂੰ ਜਲਦ ਤੋਂ ਜਲਦ ਸੈਗਰੀਗੇਟ ਕਰਕੇ ਖਤਮ ਕੀਤਾ ਜਾਵੇ। ਤੀਸਰੀ ਮੰਗ, ਕੋਈ ਵੀ ਜਦੋਂ ਨਗਰ ਕੌਂਸਲ ਕੋਲੇ ਸ਼ਹਿਰ ਤੋਂ ਬਾਹਰ ਇੰਨੀਆਂ ਜਗ੍ਹਾਵਾਂ ਨੇ, ਉਹ ਆਪਦੀ ਕੋਈ ਮਾਲਕੀਅਤ ਦੀ ਜਗ੍ਹਾ ਸ਼ਹਿਰ ਤੋਂ ਬਾਹਰ ਚੁਣ ਕੇ ਐਮਆਰਐਫ ਸ਼ੈੱਡ ਨੂੰ ਉੱਥੇ ਲੈ ਕੇ ਜਾਵੇ ਤੇ ਸ਼ਹਿਰ ਦਾ ਕੂੜਾ ਸ਼ਹਿਰ ਤੋਂ ਬਾਹਰ ਲੈ ਕੇ ਜਾਵੇ। ਇਹ ਬੁਢਲਾਡੇ ਦਾ ਬਹੁਤ ਜ਼ਿਆਦਾ ਦੁਰਭਾਗਿਆ ਹੈ ਕਿ ਜਿਹੜੀ ਕਚਹਿਰੀਆਂ ਨੇ, ਉਹ ਤਾਂ ਸ਼ਹਿਰ ਤੋਂ ਬਾਹਰ ਨੇ ਤੇ ਜਿਹੜਾ ਡੰਪ ਆ, ਉਹ ਸ਼ਹਿਰ ਦੇ ਵਿੱਚ ਲਿਆਏ। ਕਿ ਜਿਹੜੀ ਸ਼ਹਿਰ ਦੇ ਵਿੱਚ ਦੀ ਜਗ੍ਹਾ ਨੇ, ਉਹ ਵਿੱਚ ਬਣਾਓ, ਬਾਹਰਲੀਆਂ ਬਾਹਰ ਬਣਾਓ। ਤਾਂ ਸਾਡੀ ਮੰਗ ਇੱਕੋ ਹੀ ਹੈ ਜੀ, ਇਹ 16, 17, 18 ਵਾਰਡ ਦੇ ਵਿੱਚ ਜਿਹੜਾ ਐਮਆਰਐਫ ਸ਼ੈੱਡ ਲੱਗਿਆ ਹੈ ਤੇ ਉਹਦੇ ਨਾਲ 5 ਕਿੱਲੇ 'ਚ ਜਿਹੜਾ ਡੰਪ ਹੈ, ਉਹਨੂੰ ਜਲਦੀ ਤੋਂ ਜਲਦੀ ਬੰਦ ਕਰਕੇ ਸ਼ਹਿਰ ਤੋਂ ਬਾਹਰ ਲੈ ਕੇ ਜਾਇਆ ਜਾਵੇ। ਹੋਰ ਸਾਡੀ ਇਹੀ ਮੰਗ ਹੈ, ਨਗਰ ਕੌਂਸਲ ਇਹ ਡੀਸੀ, ਏਡੀਸੀ ਤੇ ਸੀਐਮ ਤੱਕ ਬਿਲਕੁਲ ਸਹੀ ਸੂਚਨਾ ਪਹੁੰਚਾਵੇ, ਤੋੜ ਮਰੋੜ ਕੇ ਨਾ ਪਹੁੰਚਾਵੇ। ਸਾਡਾ ਧਰਨਾ ਲੱਗਿਆ 14 ਦਸੰਬਰ ਤੇ ਤੁਸੀਂ ਜੇ ਉੱਥੇ ਜਾ ਕੇ ਕੂੜਾ ਦੇਖੋਗੇ, ਉਹ ਕੂੜਾ ਕੋਈ ਅੱਜ ਦਾ ਇਕੱਠਾ ਨਹੀਂ ਹੋਇਆ, ਉਹ 2022 ਤੋਂ ਇਕੱਠਾ ਹੋ ਰਿਹਾ। ਮੈਂ ਡੀਸੀ ਮੈਮ ਨੂੰ ਵੀ ਕਹਿਣਾ ਚਾਹੁੰਦਾ, ਏਡੀਸੀ ਮੈਮ ਨੂੰ ਵੀ ਕਹਿਣਾ ਚਾਹੁੰਦਾ ਕਿ ਕੂੜਾ ਬਹੁਤ ਸਮੇਂ ਦਾ ਇੱਥੇ ਇਕੱਠਾ ਹੈ, ਤਾਂ ਇਸ ਕੂੜੇ ਨੂੰ ਤੇ ਐਮਆਰਐਫ ਸ਼ੈੱਡ ਨੂੰ ਸ਼ਹਿਰ ਤੋਂ ਬਾਹਰ ਲੈ ਕੇ ਜਾਇਆ ਜਾਵੇ।
ਅੱਜ ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਪਹੁੰਚ ਕੀਤੀ ਹੈ ਵੀ ਅੱਜ ਤੁਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ?
ਅੱਜ ਇੱਥੇ 26 ਜਨਵਰੀ ਤੇ ਐਸਡੀਐਮ ਸਾਹਿਬ, ਤਹਿਸੀਲਦਾਰ, ਨਾਇਬ ਤਹਿਸੀਲਦਾਰ ਤੇ ਈਓ ਸਾਹਿਬ ਵੀ ਇੱਥੇ ਮੌਜੂਦ ਸੀ, ਪਰ ਉਹਨਾਂ ਨੇ 1 ਮਿੰਟ ਦਾ ਸਮਾਂ ਇਹ ਨਹੀਂ ਸਮਝਿਆ ਕਿ ਅਸੀਂ ਇੰਨਾ ਵੱਡਾ ਧਰਨਾ 43 ਦਿਨਾਂ ਤੋਂ ਚੱਲ ਰਿਹਾ ਹੈ ਕਿ ਉਹਨਾਂ ਕੋਲ ਜਾ ਕੇ ਉਹਨਾਂ ਦੀ ਖਬਰ ਸਾਰ ਲੈ ਲਈਏ। ਇੱਕ ਵੀ ਅਧਿਕਾਰੀ ਸਾਡੇ ਕੋਲ ਨਹੀਂ ਆਇਆ।
ਤੇ 18 ਵਾਰਡ ਦੇ ਵਸਨੀਕ ਇੱਥੇ 43 ਦਿਨਾਂ ਤੋਂ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਉੱਥੇ ਬੈਠੇ ਆ ਧਰਨੇ ਦੇ ਉੱਤੇ। ਉਹ ਇੱਕੋ ਇੱਕ ਮੰਗ ਲੈ ਕੇ ਬੈਠੇ ਆ ਵੀ ਜੇ ਜਿਹੜੇ ਕੂੜਾ ਹੈਗਾ, ਇਹ 2022 ਤੋਂ ਲੈ ਕੇ ਇੱਕ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਸੁੱਟਿਆ ਜਾ ਰਿਹਾ। ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਪੂਰੇ ਹੀ 5-6 ਕਿੱਲਿਆਂ ਦੇ ਵਿੱਚ, ਜੇ ਤੁਹਾਨੂੰ ਦਿਖਾ ਦਈਏ, ਤੁਸੀਂ ਵਿਜ਼ਿਟ ਕਰ ਲਓ ਜਾ ਕੇ। ਨਾਲ ਸਾਡੇ ਤੁਹਾਡੀ ਬੇਨਤੀ ਹੈ, ਨਾਲ ਏਡੀਸੀ ਸਾਹਿਬ ਨੂੰ ਵੀ ਬੇਨਤੀ ਹੈ, ਡੀਸੀ ਸਾਹਿਬ ਨੂੰ ਵੀ ਬੇਨਤੀ ਆ ਕਿ ਜਿਹੜਾ ਈਓ ਸਾਹਿਬ ਆ, ਉਹ ਈਓ ਸਾਹਿਬ ਇਹਨਾਂ ਨੂੰ ਤੋੜ ਮਰੋੜ ਕੇ ਉਹ ਪੱਖ ਪੇਸ਼ ਕਰ ਰਿਹਾ, ਸਹੀ ਤੱਥ ਪੇਸ਼ ਨਹੀਂ ਕਰ ਰਿਹਾ ਈਓ ਸਾਹਿਬ। ਇਸ ਕਰਕੇ ਜਿਹੜਾ ਇਹ ਧਰਨਾ ਲੱਗਿਆ, ਇਹਨੂੰ ਅੱਜ ਪੂਰੇ 43 ਦਿਨ ਹੋ ਗਏ ਆ। ਅੱਜ ਅਸੀਂ ਵੀ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਸੀ ਔਰ ਉੱਥੇ ਦੇਖਣ ਗਏ ਸੀ ਇਹਨਾਂ ਦਾ ਹਾਲ ਚਾਲ। ਹਾਲ ਚਾਲ ਦੇਖਣ ਗਏ ਤਾਂ ਉੱਥੇ ਬੁਰੀ ਤਰ੍ਹਾਂ ਬੁਰਾ ਹਾਲ ਹੋਇਆ ਵਿਆ ਔਰ ਕੋਈ ਧਰਨੇ ਅਧਿਕਾਰੀ ਜਿੱਥੇ ਧਰਨੇ ਤੇ ਬੈਠੇ ਆ ਵੀ ਕੋਈ ਅਧਿਕਾਰੀ ਇੱਥੇ ਆਇਆ ਕੋਈ ਹਾਲ ਚਾਲ ਪੁੱਛਣ ਵਾਸਤੇ? ਕੋਈ ਵੀ ਨਹੀਂ ਆਇਆ। ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਵੀ ਅਸੀਂ ਉਡੀਕ ਰਹੇ ਸੀ ਵੀ ਜਾਂ ਕੋਈ ਇੱਥੇ ਡੀਸੀ ਸਾਹਿਬ ਜਾਂ ਕੋਈ ਇੱਥੇ ਏਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਇਹ ਧਰਨੇ ਵਾਲਿਆਂ ਦੀ ਸਾਰ ਲੈਣ ਆਊਗਾ। ਪਰ ਜਦੋਂ ਸਾਨੂੰ ਇਹ ਪਤਾ ਲੱਗ ਗਿਆ ਵੀ ਇਸ ਥਾਂ ਦੇ ਉੱਤੇ ਕੋਈ ਮੰਗ ਪੱਤਰ ਜਾਂ ਕੋਈ ਇਹਨਾਂ ਦੀ ਸਾਰ ਲੈਣ ਨਹੀਂ ਆ ਰਿਹਾ, ਤਾਂ ਮਜਬੂਰਨ ਬਸ ਸਾਰੇ ਧਰਨਾਕਾਰੀਆਂ ਨੇ ਫੈਸਲਾ ਲਿਆ ਕਿ ਜਦੋਂ ਸਾਡੀ ਗੱਲ ਇੱਥੇ ਸ਼ਾਂਤਮਈ ਤਰੀਕੇ ਨਾਲ ਨਹੀਂ ਸੁਣੀ ਜਾ ਰਹੀ, ਤਾਂ ਅਸੀਂ ਆਪਦਾ ਰੋਸ, ਅਸੀਂ 26 ਜਨਵਰੀ ਦੇ ਵਿੱਚ ਜਾ ਕੇ ਰੋਸ ਮਾਰਚ ਨਹੀਂ ਕਰਨਾ, ਆਪਦਾ ਰੋਸ ਪ੍ਰੋਟੈਸਟ ਨਹੀਂ ਕਰਨਾ। ਅਸੀਂ ਸਿਰਫ ਜਾ ਕੇ ਰੋਡ ਦੇ ਉੱਤੇ ਹੀ ਇਹ ਧਰਨੇ ਦੇ ਵਿੱਚੋਂ ਇੱਕ ਸਿਰਫ ਆਪਦਾ ਇੱਕ ਟੋਕਨ ਦੇ ਤੌਰ ਤੇ ਇੱਕ ਰੋਸ ਜ਼ਾਹਰ ਕਰਨ ਲਈ ਇੱਥੇ ਆਈਟੀਆਈ ਚੌਂਕ ਤੱਕ ਆਏ ਆ। ਅਗਰ ਜੇ ਸਰਕਾਰ ਨੇ ਇਹ ਜਿਹੜਾ ਕੂੜਾ ਜੋ 2022 ਤੋਂ ਇੱਥੇ ਡੰਪ ਬਣਾਉਣਾ ਸ਼ੁਰੂ ਕੀਤਾ ਹੋਇਆ ਔਰ ਇਹਨੂੰ ਨਾ ਚੱਕਿਆ ਇੱਥੋਂ, ਨਾ ਬੰਦ ਕੀਤਾ, ਤਾਂ ਸਾਨੂੰ ਹੋ ਸਕਦਾ ਵੀ ਇਹ ਧਰਨੇ ਨੂੰ ਨਾਲ ਲੈ ਕੇ ਸਹਿਯੋਗੀ ਸਾਥੀਆਂ ਨੂੰ ਅਸੀਂ ਵੀ ਵਿੱਚ ਨਾਲ ਲੱਗ ਕੇ, ਹੋਰ ਵੀ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਨਾਲ ਲੈ ਕੇ, ਪਾਰਟੀ ਹਿੱਤਾਂ ਤੋਂ ਉੱਪਰ ਉੱਠ ਕੇ ਇਸ ਧਰਨੇ ਵਾਲਿਆਂ ਦੀ, ਧਰਨਾਕਾਰੀਆਂ ਦੀ ਹਮਾਇਤ ਕਰਨੀ ਪਊਗੀ ਔਰ ਇਹ ਧਰਨੇ ਨੂੰ ਨਾਲ ਲੈ ਕੇ ਹੋਰ ਵੀ ਵੱਡਾ ਵਿਸ਼ਾਲ ਰੂਪ ਦੇ ਵਿੱਚ ਕਰਨਾ ਪਊਗਾ। ਤਾਂ ਕਿ ਅਸੀਂ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਦਖਲਅੰਦਾਜ਼ੀ ਕਰੋ, ਜਦੋਂ ਇੱਥੇ ਇਹ ਨਾ ਕਹੋ ਕਿ ਜੋ ਇੱਥੇ ਦਾ ਜੀ ਇਹ ਕੂੜਾ ਇਹ ਘਰ ਮਗਰੋਂ ਬਣੇ ਆ। ਉਹ 100-100 ਸਾਲ ਦੀਆਂ ਰਜਿਸਟਰੀਆਂ, 100-100 ਸਾਲ ਦੀਆਂ ਰਜਿਸਟਰੀਆਂ ਪਈਆਂ ਨੇ। ਮੈਂ ਇੱਥੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਨੀ ਚਾਹਣਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਐਮਐਲਏ ਸਾਹਿਬ, ਤੁਸੀਂ ਲੋਕਾਂ ਦੇ ਨਾਲ ਆ ਕੇ ਖੜੋ। ਤੁਸੀਂ ਲਾਈਵ ਦੇ ਉੱਤੇ ਕਹੀ ਜਾਂਦੇ ਹੋ, ਮੈਂ ਵੀ ਸੁਣਿਆ ਲਾਈਵ ਦੇ ਉੱਤੇ ਕਿ ਜੀ ਇਹ ਤਾਂ ਕੱਲ ਘਰ ਬਣੇ ਨੇ, ਕੂੜਾ ਤਾਂ ਬਹੁਤ ਪੁਰਾਣਾ ਡਿੱਗਦਾ। ਤੁਸੀਂ ਰਿਕਾਰਡ ਕਢਾ ਲਓ, ਤੁਸੀਂ ਰਿਕਾਰਡ ਕਢਾ ਲਓ ਆਪਦਾ ਵੀ ਇਹ ਕਦੋਂ ਤੱਕ ਜ਼ਮੀਨ ਬੈਕ ਸੀ, ਕਦੋਂ ਤੱਕ ਇਹ ਠੇਕੇ ਤੇ ਚੜ੍ਹਦੀ ਰਹੀ ਆ ਤੇ ਕਦੋਂ ਤੱਕ ਇਹ ਨਵੇਂ ਘਰ ਬਣੇ ਆ।
ਆਹ ਕਿੰਨੇ ਕੁ ਪੁਰਾਣੇ ਬਣੇ ਆ, ਕਿੰਨੇ ਕੁ ਨਵੇਂ ਬਣੇ ਆ, ਗਲਤ ਤੱਥ ਪੇਸ਼ ਨਾ ਸਰਕਾਰ ਕੋਲੇ ਕਰੋ। ਜੇ ਤੁਸੀਂ ਲੋਕਾਂ ਦੇ ਸਹੀ ਨੁਮਾਇੰਦੇ ਹੋ ਤਾਂ ਲੋਕਾਂ ਦੀ ਆ ਕੇ ਆਵਾਜ਼ ਸੁਣੋ। ਜੇ ਲੋਕਾਂ ਦੀ ਆਵਾਜ਼ ਸੁਣੋਗੇ ਤਾਂ ਤੁਹਾਨੂੰ ਝੱਟ ਪਤਾ ਲੱਗ ਜੂਗਾ। ਇਹਦਾ ਮਤਲਬ ਤੁਸੀਂ ਲੋਕਾਂ ਦੇ ਵਿੱਚ ਆਉਣਾ ਨਹੀਂ ਚਾਹੁੰਦੇ। ਦੂਰ ਦੂਰ ਬੈਠੇ ਜਿਸ ਤਰ੍ਹਾਂ ਤੁਹਾਨੂੰ ਤੱਥ ਪੇਸ਼ ਕੀਤੇ ਜਾ ਰਹੇ ਆ, ਉਹ ਤੱਥ ਤੁਸੀਂ ਬੈਠੇ ਬੈਠੇ ਆਪਣੇ ਦਫ਼ਤਰਾਂ ਦੇ ਵਿੱਚ ਬਿਆਨ ਕਰੀ ਜਾਂਦੇ ਹੋ। ਇਹਦੇ ਨਾਲ ਮਸਲੇ ਹੱਲ ਨਹੀਂ ਹੋਣੇ। ਤੁਸੀਂ ਆਓ, ਜੇ ਲੋਕਾਂ ਦੇ ਸਹੀ ਨੁਮਾਇੰਦੇ ਹੋ ਤਾਂ ਤੁਸੀਂ ਆ ਕੇ ਇਹ ਲੋਕਾਂ ਦੀ ਬਾਂਹ ਫੜੋ ਤੇ ਜਿਹੜਾ ਕੂੜੇ ਵਾਲਾ ਡੰਪ ਆ, MRF ਆ, ਸ਼ੈੱਡ ਆ ਜਿਹੜਾ, ਇਸ ਨੂੰ ਸ਼ਹਿਰ ਤੋਂ ਬਾਹਰ ਕਿਸੇ ਹੋਰ ਜਗ੍ਹਾ, ਤੁਹਾਡੇ ਕੋਲ ਬਥੇਰੀ ਜਗ੍ਹਾ ਪਈ ਆ। ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ 1000 ਕਨਾਲ ਜਿਹੜੀ 100 ਏਕੜ ਤੋਂ ਜ਼ਿਆਦਾ ਜ਼ਮੀਨ ਬਣਦੀ ਆ, ਉਹਦਾ ਤੋਂ ਪਤਾ ਲੱਗਿਆ ਕਿ ਇਹ ਨਗਰ ਕੌਂਸਲ ਦੀ ਪਈ ਆ ਵੱਖ-ਵੱਖ ਥਾਵਾਂ ਦੇ ਉੱਤੇ। ਉਹਨਾਂ ਦੇ ਉੱਤੇ ਜਾ ਕੇ ਸ਼ਹਿਰੋਂ ਬਾਹਰ ਇਹ ਤੁਸੀਂ ਇਹਦਾ MRF shed ਬਣਾਓ ਤਾਂ ਕਿ ਜਿਹੜੇ ਰੈਜ਼ੀਡੈਂਸ਼ੀਅਲ ਏਰੀਏ ਦੇ ਵਿੱਚ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਨਾ ਹੋਣ ਲੋਕ। ਤੁਸੀਂ ਇਹ MRF shed ਨੂੰ ਹੋਰ ਪਾਸੇ ਥਾਂ ਟ੍ਰਾਂਸਫਰ ਕਰੋ। ਮੈਂ ਤਾਂ ਇੰਨਾ ਹੀ ਕਹਿੰਦਾ ਹੋਇਆ ਧਰਨੇਕਾਰੀਆਂ ਦੀ ਔਰ ਫੁੱਲ ਸਪੋਰਟ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਜੇ ਕਿਤੇ ਇਹ ਧਰਨਾਕਾਰੀ ਸਾਨੂੰ ਕਹਿਣਗੇ ਕਿ ਤੁਸੀਂ ਬਾਹਰੋਂ ਸਾਨੂੰ ਸਪੋਰਟ ਦਿਓ, ਤਾਂ ਅਸੀਂ ਜ਼ਰੂਰ ਆਪਦੇ ਲੌ ਲਸ਼ਕਰ ਦੇ ਨਾਲ ਇਹ ਧਰਨੇ ਵਾਲਿਆਂ ਦੀ ਸਪੋਰਟ ਦੇ ਵਿੱਚ ਆਵਾਂਗੇ। ਇੰਨਾ ਹੀ ਕਹਿੰਦੇ ਹੋਏ ਤੁਹਾਡਾ ਧੰਨਵਾਦ।